ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਮੈਂ 18 ਜਨਵਰੀ 2024 ਵਿੱਚ ਇਹ ਵੀਡੀਓ ਰਿਕਾਰਡ ਕਰ ਰਿਹਾ। 21 ਜਨਵਰੀ ਨੂੰ ਤੁਹਾਡੀ CTET ਦੀ ਪ੍ਰੀਖਿਆ ਕੰਡਕਟ ਕਰਵਾਈ ਜਾਣੀ ਆ। ਲੈਂਗੁਏਜ ਵਾਲੇ ਸੈਕਸ਼ਨ ਦੇ ਵਿੱਚ ਕਾਫੀ ਵਾਰ ਸਟੂਡੈਂਟ ਨੂੰ ਕਨਫਿਊਜ਼ਨ ਐਂਡ ਪ੍ਰੋਬਲਮ ਆਉਂਦੀ ਹੈ, ਇਹਦੇ ਬਾਰੇ ਹੀ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਐਗਜ਼ਾਮ ਤੋਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਸਮਝ ਲਿਆ ਜਾਵੇ ਤਾਂ ਬੈਟਰ ਹੈ। ਕਿਉਂਕਿ ਤੁਸੀਂ ਹੁਣ ਇੰਨੀ ਤਿਆਰੀ ਕੀਤੀ ਹੈ, ਤਿਆਰੀ ਕਰਨ ਤੋਂ ਬਾਅਦ ਜਦੋਂ ਪਤਾ ਲੱਗਦਾ ਆ ਕਿ ਯਾਰ ਅਸੀਂ ਲੈਂਗੁਏਜ ਵਾਲਾ ਪੋਰਸ਼ਨ ਤਾਂ ਗਲਤ ਕਰ ਆਏ, ਜਿਹਦੇ ਕਰਕੇ ਸਿੱਧਾ 60 ਨੰਬਰਾਂ ਦਾ ਨੁਕਸਾਨ ਹੋ ਗਿਆ, ਤੇ ਪੇਪਰ ਕਲੀਅਰ ਕਿਵੇਂ ਹੋਊਗਾ? ਸੋ ਇਸ ਗੱਲ ਨੂੰ ਬੜੇ ਹੀ ਧਿਆਨ ਨਾਲ ਸੁਣਿਓ ਅਤੇ ਸਮਝਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਗੱਲ ਕਰਦੇ ਹਾਂ ਕਿ ਪਹਿਲੇ ਜਿਹੜੇ ਤਿੰਨ ਸੈਕਸ਼ਨ ਹੈਗੇ ਆ, ਜਿਹਦੇ ਵਿੱਚ ਤੁਹਾਨੂੰ CDP, math EVS ਜਾਂ ਫਿਰ SST ਜਾਂ ਫਿਰ ਮੈਥ ਸਾਇੰਸ ਵਾਲੇ ਸਟੂਡੈਂਟ ਹੁੰਦੇ ਆ, ਉਹਨਾਂ ਦਾ CDP ਤਾਂ ਸੇਮ ਹੁੰਦਾ ਹੀ ਆ। CDP ਦੇ ਨਾਲ ਉਹਨਾਂ ਨੂੰ ਮੈਥ ਸਾਇੰਸ ਜਾਂ ਫਿਰ SST section ਵੇਖਣ ਨੂੰ ਮਿਲਦਾ। ਕੁੱਲ 90 ਨੰਬਰ ਹੋ ਗਏ। ਗੱਲ ਆਉਂਦੀ ਹੈ 91 ਨੰਬਰ ਤੋਂ ਲੈ ਕੇ 150 ਨੰਬਰਾਂ ਤੱਕ ਦੀ, ਕਿ ਇਹ ਤੁਹਾਨੂੰ 60 ਨੰਬਰ ਵੇਖਣ ਨੂੰ ਮਿਲਦੇ ਆ। ਇਹਨਾਂ 60 ਨੰਬਰਾਂ ਦੇ ਵਿੱਚ ਤੁਹਾਨੂੰ ਲੈਂਗੁਏਜ ਪੋਰਸ਼ਨ ਵੇਖਣ ਨੂੰ ਮਿਲਦਾ। ਲੈਂਗੁਏਜ ਪੋਰਸ਼ਨ ਦੇ ਵਿੱਚੋਂ ਵੀ ਤੁਹਾਨੂੰ ਲੈਂਗੁਏਜ 1 ਤੇ ਲੈਂਗੁਏਜ 2। ਲੈਂਗੁਏਜ 1, ਲੈਂਗੁਏਜ 2 ਦੇ ਵਿੱਚ ਤਿੰਨ ਭਾਸ਼ਾਵਾਂ ਨੇ, ਅੰਗਰੇਜ਼ੀ, ਹਿੰਦੀ, ਪੰਜਾਬੀ। ਕੰਬੀਨੇਸ਼ਨ ਤੁਸੀਂ ਕੋਈ ਵੀ ਬਣਾਇਆ ਹੋ ਸਕਦਾ। ਹੋ ਸਕਦਾ ਤੁਸੀਂ ਪਹਿਲੀ ਲੈਂਗੁਏਜ ਚੂਜ਼ ਕੀਤੀ ਹੋਵੇ ਹਿੰਦੀ, ਦੂਜੀ ਪੰਜਾਬੀ, ਜਾਂ ਫਿਰ ਪਹਿਲੀ ਪੰਜਾਬੀ ਦੂਜੀ ਹਿੰਦੀ, ਜਾਂ ਫਿਰ ਪਹਿਲੀ ਅੰਗਰੇਜ਼ੀ ਦੂਜੀ ਪੰਜਾਬੀ, ਪਹਿਲੀ ਪੰਜਾਬੀ ਦੂਜੀ ਅੰਗਰੇਜ਼ੀ, ਜਾਂ ਫਿਰ ਪਹਿਲੀ ਹਿੰਦੀ ਦੂਜੀ ਅੰਗਰੇਜ਼ੀ, ਪਹਿਲੀ ਅੰਗਰੇਜ਼ੀ ਜਾਂ ਫਿਰ ਦੂਜੀ ਹਿੰਦੀ। ਮੇਨ ਆਹੀ ਕੰਬੀਨੇਸ਼ਨ ਬਣਦੇ ਆ ਲੈਂਗੁਏਜ ਦੇ। ਤੁਸੀਂ ਇਹਨਾਂ ਲੈਂਗੁਏਜ ਦੇ ਵਿੱਚੋਂ ਹੀ ਕੋਈ ਨਾ ਕੋਈ ਲੈਂਗੁਏਜ ਚੂਜ਼ ਕੀਤੀ ਹੋਣੀ ਹੈ। ਬਟ ਮੰਨ ਲਓ ਕਿ ਤੁਸੀਂ ਚੂਜ਼ ਕੀਤੀ ਸੀਗੀ ਪਹਿਲੀ ਹਿੰਦੀ ਤੇ ਦੂਜੀ ਪੰਜਾਬੀ, ਤੇ ਜਿਹੜੀ ਬੁੱਕਲੈਟ ਤੁਹਾਨੂੰ ਮਿਲੇਗੀ, ਕੁਐਸਚਨ ਦੀ ਮੈਂ ਗੱਲ ਕਰ ਰਿਹਾ, ਜਿਹੜਾ ਤੁਹਾਨੂੰ ਕੁਐਸਚਨਾਂ ਦਾ ਜਿਹੜਾ ਸੈੱਟ ਜਿਹਾ ਮਿਲੇਗਾ, ਉਹਦੇ ਵਿੱਚ ਤੁਹਾਨੂੰ ਹਿੰਦੀ ਲੈਂਗੁਏਜ ਦੇ 60 ਪ੍ਰਸ਼ਨ ਹੋਣੇ ਆ। ਜਿਵੇਂ ਕਿ ਤੁਸੀਂ ਓਪਨ ਕਰੋਗੇ ਨਾ, ਤੇ ਉਹਦੇ ਵਿੱਚ ਲਿਖਿਆ ਹੋਊਗਾ ਲੈਂਗੁਏਜ 1 ਤੇ ਲੈਂਗੁਏਜ 2 ਹਿੰਦੀ ਦਾ ਸੈਕਸ਼ਨ ਲਿਖਿਆ ਹੋਊਗਾ। ਬਟ ਕਈ ਵਾਰ ਆਪਾਂ ਕਾਹਲ ਕਾਹਲ ਦੇ ਵਿੱਚ ਜਾਂ ਫਿਰ ਕਨਫਿਊਜ਼ ਹੋ ਜਾਂਦੇ ਆ, ਜਿਹਦੇ ਵਿੱਚ ਆਪਾਂ ਚੂਜ਼ ਕੀ ਕਰ ਲੈਂਦੇ ਆ, ਇਹਦੇ ਵਿੱਚ ਆਪਾਂ ਨੇ ਚੂਜ਼ ਕਰਨਾ ਹੁੰਦਾ ਆ 91 ਤੋਂ ਲੈ ਕੇ, ਕਹਿ ਸਕਦੇ ਆ 91 ਤੋਂ ਲੈ ਕੇ 120 ਤੱਕ। ਬਟ ਆਪਾਂ 120 ਤੋਂ ਲੈ ਕੇ 150 ਵਾਲਾ ਜਿਹੜਾ ਸੈਕਸ਼ਨ ਹੈਗਾ ਜਾਂ ਕੁਐਸਚਨ ਜਿਹੜੇ ਹੈਗੇ ਆ, ਕਿਉਂਕਿ ਹਿੰਦੀ ਦਾ ਸੇਮ ਹੀ ਆ ਨਾ, ਤੇ ਆਪਾਂ ਨੂੰ ਲੱਗਦਾ ਯਾਰ ਕਿ ਯਾਰ ਚੱਲ ਹਿੰਦੀ ਕਰਨੀ ਸੀਗੀ, ਆਪਾਂ ਇਹ ਕਰ ਦਿੰਨੇ ਆ। ਤੇ ਆਪਾਂ ਗਲਤੀ ਦੇ ਵਿੱਚ ਲੈਂਗੁਏਜ 1 ਕਰਨੀ ਸੀਗੀ ਹਿੰਦੀ, ਬਟ ਆਪਾਂ ਭੁਲੇਖੇ ਨਾਲ ਲੈਂਗੁਏਜ 2 ਵਾਲੀ ਹਿੰਦੀ ਕਰ ਲੈਂਦੇ ਆ, ਜਿਹਦੇ ਨਾਲ ਸਿੱਧੇ 30 ਨੰਬਰ ਉੱਡ ਗਏ। ਜੇਕਰ ਇਹ 30 ਨੰਬਰ ਉੱਡ ਗਏ ਤੇ ਫਿਰ ਤੁਸੀਂ ਪੰਜਾਬੀ ਵਾਲੇ ਸੈਕਸ਼ਨ ਵਿੱਚ ਵੀ ਗਲਤੀ ਕਰੋਗੇ। ਹੁਣ ਇੱਥੇ ਤੁਸੀਂ ਪੰਜਾਬੀ ਦੀ ਲੈਂਗੁਏਜ 2 ਕਰਨੀ ਸੀਗੀ, ਜਿਵੇਂ ਕਿ ਉੱਥੇ ਸੈਕਸ਼ਨ ਜਿਹੜਾ ਤੁਹਾਨੂੰ ਮਿਲਿਆ ਹੋਏਗਾ, ਜਿਹੜੀ ਬੁੱਕਲੈਟ ਮਿਲੀ ਹੋਏਗੀ, ਉਹਦੇ ਵਿੱਚ 60 ਪ੍ਰਸ਼ਨ ਹੋਣੇ ਆ। 60 ਦੇ ਵਿੱਚ ਪਹਿਲੀ ਹੋਏਗੀ ਪੰਜਾਬੀ, ਪਹਿਲੀ ਲੈਂਗੁਏਜ ਪੰਜਾਬੀ ਹੋਏਗੀ, ਦੂਜੀ ਲੈਂਗੁਏਜ ਉੱਥੇ ਉਹਨਾਂ ਨੇ ਲਿਖੀ ਹੋਣੀ ਹੈ ਪੰਜਾਬੀ, ਤੇ ਤੁਸੀਂ ਦੂਸਰੀ ਲੈਂਗੁਏਜ ਪੰਜਾਬੀ ਚੂਜ਼ ਕਰਨੀ ਹੈ, ਨਾ ਕਿ ਪਹਿਲੀ ਲੈਂਗੁਏਜ। ਜੇ ਤੁਸੀਂ ਪਹਿਲੀ ਲੈਂਗੁਏਜ ਚੂਜ਼ ਕਰਤੀ ਤੇ ਫਿਰ 30 ਨੰਬਰ ਤੁਹਾਡੇ ਇਹ ਵੀ ਉੱਡ ਜਾਣੇ ਆ। ਇਸੇ ਤਰ੍ਹਾਂ ਹੀ ਅੰਗਰੇਜ਼ੀ ਹਿੰਦੀ, ਹਿੰਦੀ ਇੰਗਲਿਸ਼। ਹੋਪ ਸੋ ਤੁਸੀਂ ਸਮਝ ਰਹੇ ਹੋਣੇ ਆ ਮੈਂ ਕੀ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਜਿਵੇਂ ਮੰਨ ਲਓ ਪਹਿਲੀ ਲੈਂਗੁਏਜ ਤੁਸੀਂ ਅੰਗਰੇਜ਼ੀ ਚੂਜ਼ ਕੀਤੀ ਹੈ ਤੇ ਉਸ ਸੇਮ ਸੈਕਸ਼ਨ ਦੇ ਵਿੱਚ ਤੁਹਾਨੂੰ ਇੰਗਲਿਸ਼ ਲੈਂਗੁਏਜ ਵੇਖਣ ਨੂੰ ਮਿਲੇਗੀ, ਲੈਂਗੁਏਜ 1 ਦੇ ਵਿੱਚ ਵੀ ਤੇ ਲੈਂਗੁਏਜ 2 ਦੇ ਵਿੱਚ ਵੀ। ਜਦੋਂ ਤੁਹਾਨੂੰ ਬੁੱਕਲੇਟ ਮਿਲੀ ਤੇ ਕਿਤੇ ਐ ਨਾ ਹੋਵੇ ਕਿ ਤੁਸੀਂ ਲੈਂਗੁਏਜ 2 ਵਾਲੀ ਅੰਗਰੇਜ਼ੀ ਕਰ ਦਿਓ ਤੇ ਲੈਂਗੁਏਜ 1 ਵਾਲੀ ਅੰਗਰੇਜ਼ੀ ਨੂੰ ਤੁਸੀਂ ਇਗਨੋਰ ਕਰ ਦੋ। ਸੋ ਇਸੇ ਤਰ੍ਹਾਂ ਹੀ ਤੁਸੀਂ ਹੋਰ ਜਿਹੜੀਆਂ ਲੈਂਗੁਏਜਸ ਤੁਸੀਂ ਚੂਜ਼ ਕੀਤੀਆਂ ਹੋਣਗੀਆਂ, ਉਹਨਾਂ ਦਾ ਧਿਆਨ ਰੱਖ ਲਿਓ। ਪੇਪਰ ਤੋਂ ਪਹਿਲਾਂ ਹੋ ਸਕੇ ਤਾਂ 3-4 OMR ਸ਼ੀਟਾਂ ਦੇ ਥਰੂ ਸੋਲਵ ਕਰਕੇ ਵੇਖ ਲਿਓ, ਟਾਈਮਰ ਵਗੈਰਾ ਲਗਾ ਲਿਓ, ਟਾਈਮ ਮੈਨੇਜਮੈਂਟ ਵੇਖ ਲਿਓ, ਤਾਂ ਜੋ ਤੁਹਾਨੂੰ ਪੇਪਰ ਦੇ ਵਿੱਚ ਜ਼ਿਆਦਾ ਦਿੱਕਤ ਨਾ ਆਵੇ। ਬਾਕੀ ਮੇਰੇ ਵੱਲੋਂ ਤੁਸੀਂ ਸਾਰੇ ਜਾਣੇ ਸਾਰਿਆਂ ਨੂੰ wish you very all the best. ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ, ਵਧੀਆ ਢੰਗ ਨਾਲ ਕਰਦੇ ਰਹੋ ਐਂਡ ਇਸ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.